ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ ਕੁਸ਼ਤੀ ਲਿਖਾਰੀ, ਗਾਇਕ ਅਤੇ ਕਮੈਂਟੇਟਰ JRC Shri Chamkaur Sahib ਤੋਂ। ਤੇ ਅੱਜ ਗੱਲ ਕਰਨ ਲੱਗਿਆ ਮੈਂ ਚਾਈਨਾ ਡੋਰ ਬਾਰੇ। ਸੋ ਮੈਂ ਸਾਰੇ ਆਪਣੇ ਪਿੰਡ ਸ਼੍ਰੀ ਚਮਕੌਰ ਸਾਹਿਬ ਨੂੰ ਬੇਨਤੀ ਕਰਾਂਗਾ, ਆਪਾਂ ਨੇ ਚਾਈਨਾ ਡੋਰ ਦਾ ਜਿਹੜਾ ਬਾਈਕਾਟ ਕਰਨਾ ਹੈ। ਪਹਿਲਾਂ ਵੀ ਆਪਾਂ ਜਦੋਂ ਪਤੰਗ ਉਡਾਉਂਦੇ ਰਹੇ ਹਾਂ ਨਾ, ਡੋਰਾਂ ਨਾਲੇ ਪਤੰਗ ਉਡਾਉਂਦੇ ਰਹੇ ਹਾਂ। ਚਾਈਨਾ ਦੀ ਡੋਰ ਕਿੱਥੋਂ ਆਈ ਆ? ਬਾਹਰੋਂ ਆਈ ਆ। ਸੋ ਭਾਈ ਮੈਂ ਬੇਨਤੀ ਕਰਦਾ, ਪਹਿਲਾਂ ਬਾਹਰੋਂ ਆਣੀ ਵੀ ਇਹਨੂੰ ਜ਼ਰੂਰ ਬੰਦ ਕੀਤਾ ਜਾਵੇ ਨਾ। ਜਿਹੜੀ ਚਾਈਨਾ ਡੋਰ ਤੀ, ਇਹ ਚਾਈਨਾ ਡੋਰ ਨਹੀਂ ਸੀ ਹੈਗੀ। ਇਹ ਪਹਿਲਾਂ ਜਿੱਦਾਂ ਮੱਛੀਆਂ ਫੜਨ ਵਾਸਤੇ ਧਾਗਾ ਜਿਹੜਾ ਵਰਤਿਆ ਜਾਂਦਾ ਤਾ ਨਾ, ਫਿਰ ਇਸ ਧਾਗੇ ਨੂੰ ਜਿਹੜਾ ਇੱਧਰਲੇ ਪਾਸੇ ਲਿਆਂਦਾ ਗਿਆ ਨਾ, ਜਿਵੇਂ ਲਾ ਲਓ ਪੰਜਾਬ 'ਚ ਪਹਿਲਾਂ ਜਰਦਾ ਨਹੀਂ ਤਾ ਹੁੰਦਾ, ਜਰਦਾ ਵੀ ਕਿੱਥੋਂ ਆਇਆ ਤੁਹਾਨੂੰ ਸਾਰਿਆਂ ਨੂੰ ਪਤਾ ਨਾ। ਉਸੇ ਤਰ੍ਹਾਂ ਜਿਹੜੀ ਮੱਛੀ ਵਾਲੀ ਡੋਰ ਤੀ, ਇਹ ਚਾਈਨਾ ਦੀ ਡੋਰ ਬਣ ਗਈ। ਚਾਈਨਾ ਦੀ ਡੋਰ ਜਿਹੜੀ ਬੜੀ ਘਾਤਕ ਆ ਨਾ, ਜਰਦਾ ਵੀ ਘਾਤਕ ਆ, ਹਰ ਨਸ਼ਾ ਘਾਤਕ ਆ ਆਪਣੇ ਲਈ, ਹੈ ਨਾ। ਸੋ ਉਹ ਵੀ ਆਪਾਂ ਸਾਰੇ ਛੱਡਣੇ ਆ। ਚਾਈਨਾ ਦੀ ਡੋਰ ਦਾ ਆਪਾਂ ਨੇ ਬਾਈਕਾਟ ਕਰਨਾ। ਸੋ ਬੇਨਤੀ ਆ ਵੀ ਕੱਲ੍ਹ ਨੂੰ ਬਸੰਤ ਪੰਚਮੀ ਆ, ਸਾਰਿਆਂ ਨੇ ਪੁਰਾਣੇ ਧਾਗੇ ਲੈ ਕੇ ਆਣੇ ਆ ਨਾ। ਕਿੰਨੇ ਕਿਸਮ ਦੇ ਧਾਗੇ ਆਉਂਦੇ ਆ ਨਾ ਮਾਰਕੀਟ 'ਚ ਅਵੇਲੇਬਲ ਆ, ਹੁਣ ਤਾਂ ਦੁਕਾਨਾਂ 'ਤੇ ਲਿਖਿਆ ਹੋਇਆ ਵੀ ਚਾਈਨਾ ਦੀ ਡੋਰ ਨਹੀਂ ਮਿਲਦੀ ਹੈ ਨਾ। ਪਰ ਫਿਰ ਵੀ ਕੁਛ ਜਿਹੜੇ ਹੁੰਦੇ ਆ ਨਾ, ਕਈਆਂ ਨੂੰ ਹੁੰਦਾ ਨਾ ਇੱਕ ਦਿਨ ਹੀ ਪਤੰਗ ਉਡਾਣੇ ਆ, ਆਪਾਂ ਕਿਹੜਾ ਯਾਰ ਰੋਜ਼-ਰੋਜ਼ ਪਤੰਗ ਉਡਾਣੇ ਹੁੰਦੇ ਆ। ਕਿਤੇ ਲੋਹੜੀ ਨੂੰ ਪਤੰਗ ਉਡਾ ਲੈਂਦੇ ਆ ਨਾ, ਮਕਰ ਸੰਕ੍ਰਾਂਤੀ ਨੂੰ ਉਡਾ ਲੈਂਦੇ ਆ। ਸਾਡੇ ਇੱਧਰ ਜਿੱਦਾਂ 2 ਫਰਵਰੀ ਬਸੰਤ ਪੰਚਮੀ ਵਾਲੇ ਦਿਨ ਪਤੰਗ ਉੱਡਦੇ ਆ। ਸੋ ਵਧੀਆ, ਕਈ ਵੀਰ ਕਹਿਣਗੇ ਯਾਰ ਵੀ ਪਤੰਗ ਉਡਾਣੇ ਬਣਾਉਣੇ ਬੰਦ ਕਰ ਦਿਓ, ਉਡਾਣੇ ਬੰਦ ਕਰ ਦਿਓ। ਚਲੋ ਜਿਹੜੀ ਰੀਤ ਚੱਲਦੀ ਆ ਰਹੀ ਹੈ ਚੱਲੀ ਜਾਣ ਦਿਓ, ਪਰ ਜਿਹੜੀ ਚੀਜ਼ ਆਪਣੇ ਲਈ ਘਾਤਕ ਆ ਉਹਨੂੰ ਜ਼ਰੂਰ ਬੰਦ ਕਰ ਦਿਓ। ਵੀ ਚਾਈਨਾ ਦੀ ਡੋਰ ਨਾਲ ਅਸੀਂ ਦੇਖਿਆ ਜ਼ਿਆਦਾਤਰ ਨੁਕਸਾਨ ਉਹਨਾਂ ਦਾ ਹੋਇਆ ਜਿਹੜੇ ਬਾਈਕ 'ਤੇ ਜਿੰਨੇ ਵੀ ਸਾਡੇ ਵੀਰ ਭਰਾ ਜਾਂਦੇ ਆ, ਲੇਡੀਜ਼ ਆ, ਕਿੰਨੀਆਂ ਵੀਡੀਓ ਆਪਾਂ ਦੇਖੀਆਂ ਨਾ ਗਲੇ ਕੱਟੇ ਦੀਆਂ ਆਈਆਂ, ਜਾਨੀ ਨੁਕਸਾਨ ਹੋਇਆ। ਜਿੰਨਾ ਜ਼ਿਆਦਾ ਜਾਨਵਰਾਂ ਨੂੰ ਦੇਖੋ ਨੁਕਸਾਨ ਹੋਇਆ ਵਾ, ਉਹ ਫ੍ਰੀ 'ਚ ਵਿਚਾਰੇ ਫਾਂਸੀ ਲਟਕ ਰਹੇ ਆ ਨਾ। ਸੋ ਉਹ ਤਾਂ ਬੋਲ ਕੇ ਵੀ ਨਹੀਂ ਦੱਸ ਸਕਦੇ। ਸੋ ਵੀਰੋ, ਹੱਥ ਜੋੜ ਕੇ ਬੇਨਤੀ ਹੈ, ਚਾਈਨਾ ਦੀ ਡੋਰ ਦਾ ਬਾਈਕਾਟ ਕਰੋ। ਬਾਕੀ ਤੁਹਾਨੂੰ ਪਤਾ ਵੀ ਟੋਲ ਫ੍ਰੀ ਨੰਬਰ ਵੀ ਜਿਹੜਾ ਜਾਰੀ ਹੋ ਗਿਆ, ਸਕਰੀਨ 'ਤੇ ਚੱਲ ਰਿਹਾ। ਤੇ ਤੁਸੀਂ ਦੇਖੋ ਵੀ ਜਿਹੜਾ ਇਨਾਮ ਆ ਉਹ 25,000 ਰੁਪਈਆ ਹੈ। ਤੇ ਨਾਮ ਵੀ ਜਿਹੜਾ ਗੁਪਤ ਰੱਖਿਆ ਜਾਊਗਾ, ਜਿਹੜਾ ਦੱਸੂਗਾ ਵੀ ਉਹ ਬੰਦਾ ਕੋਠੇ 'ਤੇ ਚਾਈਨਾ ਦੀ ਡੋਰ ਨਾਲ ਪਤੰਗ ਉਡਾ ਰਿਹਾ। ਸੋ ਇਸ ਚੀਜ਼ ਤੋਂ ਵੀ ਬਚੋ, ਠੀਕ ਆ ਜੀ। ਇੱਦਾਂ ਦਾ ਕੰਮ ਨਾ ਹੋਵੇ, ਕਿਸੇ ਵੀਰ ਭਾਈ 'ਤੇ ਐਡਾ ਭਾਰੀ ਜੁਰਮਾਨਾ ਹੋਵੇ। ਜਿਨ੍ਹਾਂ 'ਤੇ ਹੋਇਆ ਉਹਨਾਂ ਨੂੰ ਪਤਾ। ਪਿਛਲੇ ਸਾਲ ਵੀ ਪੰਜਾਬ ਸਰਕਾਰ ਇਸ ਵਾਸਤੇ ਬਹੁਤ ਸਖਤ ਆ, ਸਖਤੀ ਨਾਲ ਜਿਹੜੇ ਫੈਸਲੇ ਲੈ ਰਹੇ ਆ। ਪੰਜਾਬ ਪੁਲਿਸ ਨੇ ਵੀ ਵੱਡੀਆਂ ਜਿਹੜੀਆਂ ਯੋਗਦਾਨ ਆ, ਧਾਗੇ ਹੱਥੀਂ ਵੀ ਬਣਾਏ ਆ ਨਾ, ਕੰਚ ਲੈ ਕੇ ਆ ਨਾ, ਉਹ ਧਾਗੇ ਜਿੱਦਾਂ ਦੇ ਮਰਜ਼ੀ ਹੁੰਦੇ ਤੇ ਪਰ ਟੁੱਟ ਜਾਂਦੇ ਤੇ। ਜਿਹੜੇ ਇਹ ਧਾਗੇ ਆ, ਚਾਈਨਾ ਦੀ ਡੋਰ ਆ ਨਾ, ਇਹਦਾ ਜ਼ਰੂਰ ਆਪਾਂ ਨੇ ਬਾਈਕਾਟ ਕਰਨਾ। ਤੇ ਕੱਲ੍ਹ ਨੂੰ ਬਸੰਤ ਪੰਚਮੀ ਆ, ਜ਼ਰੂਰ ਸਾਰੇ ਪਤੰਗ ਉਡਾਇਓ। ਮੈਂ ਵੀ ਪਤੰਗ ਉਡਾਊਂਗਾ। ਚਲੋ ਜਿਹੜੀ ਰੀਤ ਚੱਲੀ ਆ ਰਹੀ ਆ, ਬਚਪਨ ਆ ਨਾ, ਬਚਪਨ ਦੇ ਵਿੱਚ ਵੀ ਆਪਾਂ ਨੂੰ ਜੀਣਾ ਚਾਹੀਦਾ, ਭਾਵੇਂ ਆਪਾਂ ਬੁੱਢੇ ਹੋ ਜਾਈਏ। ਸੋ ਜ਼ਰੂਰ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਤੇ ਮੇਰੀ ਆਈਡੀ JRC Rajput ਨੂੰ ਜ਼ਰੂਰ ਸਾਰੇ ਫੋਲੋ ਕਰਿਓ। ਬਹੁਤ ਬਹੁਤ ਧੰਨਵਾਦ, thank you very much.